ਦੇਖ ਤੂੰ ਲਿਆ ਮੈਸ।
ਉਹ ਕਹਿੰਦਾ ਗੱਲ ਸੁਣ, ਮੈਂ ਇਸ ਲੈ ਲੈ ਕਹਿੰਦਾ।
ਹਾਂ।
ਆਪਾਂ ਸਿੱਧਾ ਮੰਡੀ ਦੀ ਚੱਲਦੇ ਆ ਸੁਨਾਮ ਵਾਲੀ ਤੇ।
ਇਹ ਠੱਗੀ ਮਾਰੇ ਬਗੈਰ ਘਰੇ ਵਗ ਗਿਆ, ਫਿਰ ਤੈਨੂੰ ਠੱਗ ਕਿਹਨੇ ਕਹਿਣਾ?
ਚੱਲ
ਬਸ ਵੰਡ ਵੰਡ, ਮੈਂ ਰੋਟੀ ਪਾਣੀ ਤਿਆਰ ਕਰਾਉਣਾ।
ਉੱਪਰ ਕਰ ਦਈਏ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹਨੂੰ ਤਾਂ ਕਿ ਨਾ ਰਾਤੇ ਰਾਤ ਕਿਸੇ ਪਾਸੇ ਹੋਰ ਗਾਇਬ ਕਰਾਂਗੇ।
ਹਾਂ, ਕੀ ਹੋ ਗਿਆ?
ਐਂ ਕਰ, ਆਹ ਦੇਖ ਬੰਦਾ ਬਿੱਲੇ ਰਾਮ ਛੱਡ ਗਿਆ ਬੰਦੇ ਨੂੰ ਆਪਣੇ ਨੂੰ। ਇਹਦੀ ਫੁੱਲ ਸੇਵਾ ਕਰਨੀ ਆਪਾਂ ਫੁੱਲ।
ਬੇ ਜਵਾਕ ਕਿੱਥੋਂ ਲਿਆਇਆ ਤੂੰ?
ਆ ਜਵਾਕ ਨਹੀਂ ਹੈਗੇ, ਇਹਦਾ 40 ਸਾਲ ਆ, ਮੈਂ ਵੱਡਾ ਹੱਥੀਆਂ, ਇਹ ਛੋਟਾ, ਮੇਰੇ ਜਿੰਨੀ ਉਮਰ ਹੈ ਇਹਦੀ।
ਹਾਏ, ਆ ਗਿੱਠ ਜਿਹਾ 40 ਸਾਲ ਦਾ ਹੈ।
ਤੈਨੂੰ ਇਹ ਲੱਗਦਾ, ਤੈਨੂੰ ਐਂ ਕਰ, ਆਪਣਾ ਗੰਡਾਸਾ ਇੱਕ ਖਬਰ ਤਿਆਰ ਕਰ, ਵੱਢਣਾ ਅੱਜ।
ਮੈਂ ਕੀ ਬੋਲੀ ਜਾਂਦਾ ਲਾ ਕੇ ਘੁੱਟ ਤੂੰ?
ਆ ਤੂੰ ਰੋਟੀ ਬਣਾ, ਮੈਂ ਵੱਢਣਾ। ਤੈਨੂੰ ਕਹਿਦਾ ਕਹਿਦਾ ਬਸ ਅੱਜ।
ਬਸ ਜੀ ਬਸ, ਰੋਟੀ ਨਹੀਂ ਖਾਣੀ, ਇੱਕ ਕੰਬਲ ਲਿਆ ਦਿਓ।
ਉਹ ਸਾਰਾ ਕੁਝ ਮਿਲੂ, ਕੰਬਲ ਮਿਲੂ, ਸਰਾਣਾ ਮਿਲੂ।
ਨਾ, ਰੋਟੀ ਦਾ ਰਹਿਣ ਦਿਓ ਜੀ, ਰਹਿਣ ਦਿਓ।
ਚੱਲ ਤੂੰ ਚੁੱਪ ਕਰ, ਅਗਲਾ ਰੋਟੀ ਖਾ ਕੇ ਆਇਆ ਹੋਊਗਾ। ਜੇ ਖਾਣੀ ਹੈ ਤਾਂ ਬਈ ਲਿਆ ਦਿੰਦੇ ਆ ਰੋਟੀ।
ਨਾ ਨਾ ਨਾ, ਬਸ।
ਮੇਰੀ ਕੋਈ ਇੱਜ਼ਤ ਨਹੀਂ ਆ, ਮੇਰਾ ਯਾਰ ਛੱਡ ਕੇ ਗਿਆ, ਕੱਲ ਨੂੰ ਕੋਈ ਸੇਵਾ ਨਹੀਂ ਕਰੀ, ਵੱਢਣਾ ਇਹਦਾ ਅੱਜ।
ਬੇ ਤੂੰ ਚੱਲ ਜਾ ਕੇ ਨਾ ਬਿਸਤਰਾ ਲਿਆ ਦੇ ਤੇ ਰਾਤ ਕੱਟ ਲੂਗਾ ਕੋਈ ਨਾ।
ਹਾਂ, ਮੈਂ ਲੈਣਾ ਹੈ।
ਲੈ ਲੈ।
ਆ ਜਾ, ਬਿਸਤਰਾ ਫੜਾ ਦੇ।
ਹਾਂ, ਲੂਣ ਮਿਰਚ ਤਿੱਖਾ ਲਾਣਾ ਬੰਦਾ ਐ ਕਹੇ ਬਸ। ਹੈਂ, ਚੱਲ।
ਬੇ ਆ ਜਾ, ਆ ਜਾ, ਪਤਾ ਨਹੀਂ ਕਿੱਥੋਂ ਪੀ ਕੇ ਆ ਗਿਆ।
ਆਹੀ ਲਾਲਾ ਕਹਿੰਦਾ ਹੁੰਦਾ ਸੀ ਤਕੜਾ ਤਕੜਾ, ਖਾਸੀ ਤਕੜਾ ਸਰੀਰ ਤਾਂ ਦੇਖ, ਐਨਾ ਮੇਰੇ ਵਰਗੇ ਤਾਂ 10 ਬਣ ਜਾਣ। ਗੱਲ ਗੱਲ ਤੇ ਪੈਰ ਕੱਢਦਾ ਇਹ। ਇਹ ਤਾਂ ਲਾਲਾ ਰਾਮ ਬੋਕ ਦੇ ਸਿੰਘਾਂ ਨੂੰ ਹੱਥ ਲਵਾ ਗਿਆ। ਦਿਨ ਪਤਾ ਨਹੀਂ ਕਦੋਂ ਚੜੂਗਾ। ਚੱਲ ਦੇਖ ਲਾ ਬਈ। ਆਹ ਕੁੱਤੇ ਵੀ ਭੌਂਕੀ ਜਾਂਦੇ ਨੇ ਜੀ, ਇਹਨਾਂ ਦਾ ਵੀ ਬਹੁਤ ਡਰ ਆ। ਬੋਝ ਕੇ ਮੰਜੇ ਤੇ ਪੈ ਜਾ।
ਆ ਆ ਕੰਬਲ ਤੇਰਾ ਹੈ, ਕੰਬਲ ਲੈ ਲਾ, ਕੋਈ ਚੱਕਰ ਨਹੀਂ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਡਰਨਾ ਇਹ ਜਿਹੇ ਕੁੱਤੇ ਦਾ ਬਹੁਤ ਨੇ, ਉਹ ਹਲੇ ਤਾਂ ਪਿੱਟ ਬੁੱਲ ਲੱਗਦੇ। ਜੇ ਰਾਤ ਨੂੰ ਨਾ ਬਾਥਰੂਮ ਜਾਂ ਲੈਟਰਨ ਜਾਣਾ ਹੈ, ਮੈਨੂੰ ਬਾਜ ਮਾਰਨੀ, ਕਿਤੇ ਉਹੀ ਖਤਰਾ ਖਾ ਜਾਣਗੇ ਤੈਨੂੰ ਇਹ।
ਹਾਂ,
ਹੈਂ? ਇਹ ਮੈਂ ਜਦ ਬਾਹਰ ਜਾਂਦਾ ਨਾ ਪਿੰਡ ਚੋਂ, ਕੋਈ ਬੰਦਾ ਆ ਜਾ, ਮਾਰ ਕੇ ਲਿਆ ਕੇ ਕੁੱਤੇ ਨੂੰ ਪਾ ਦੇਣਾ, ਕੁਛ ਨਹੀਂ ਹੁੰਦਾ। ਹੈਂ, ਡਰੀ ਨਾ।
ਕੋਈ ਨਹੀਂ, ਕੋਈ
ਖਰਾਬ ਦੀ ਗੱਲ ਨਹੀਂ।
ਇਹ ਚੰਗਾ ਤਾਂ ਵੱਢਣ ਵਾਲੀਆਂ ਗੱਲਾਂ ਕਰਦਾ, ਕਿਤੇ ਆਪਾਂ ਨੂੰ ਨਾ ਰਾਤ ਨੂੰ ਕਿਹੜੀ ਨੀਂਦ ਆਊਗੀ ਇੱਥੇ। ਬਿੱਲੇ ਰਾਮ ਦਾ ਵਸਾ ਗਿਆ। ਚੱਲ ਹੋਸ਼ ਕੇ ਜਾਊਗਾ, ਤੂੰ ਪੈ ਜਾ।
ਸੋਖੀ ਦੇ ਬਾਈ।
ਹਾਂ, ਹੁਣ ਕੀ ਹੋ ਗਿਆ ਤੈਨੂੰ?
ਚਾਹ ਧਰੀ ਤੇ ਦੁੱਧ ਸਾਰਾ ਖਰਾਬ ਹੋ ਰਿਹਾ ਜੀ।
ਦੁੱਧ ਖਰਾਬ ਹੋ ਰਿਹਾ?
ਖਰਾਬ ਹੋ ਰਿਹਾ ਜੀ ਇਹ ਤਾਂ ਸਾਰਾ।
ਪਾਟ ਗਈ ਚਾਹ?
ਚਾਹ ਤਾਂ ਜਮੀ ਪਟ ਗਈ ਜੀ।
ਲੈ ਦੇਖ ਲੈ, ਹੁਣ ਐਂ ਦੱਸ ਫਿਰ ਮੈਂ ਕੀ ਕਰਾਂ?
ਕਹਿੰਦੇ ਮੈਂ ਕੀ ਕਰਾਂ, ਦੁੱਧ ਲਿਆਓ ਜੀ ਜਾ ਕੇ, ਨਾਲੇ ਉਹਨੂੰ ਕਹਿ ਦੋ ਮਾੜਾ ਜਿਹਾ ਪ੍ਰਦੀਪ ਨੂੰ ਵਧੀਆ ਦੁੱਧ ਪਾ ਦਿਆ ਕਰ ਕਹਦੇ।
ਗੱਲ ਸੁਣੋ, ਤਾਂ ਵਧੀਆ ਪਾਉਂਦਾ ਹੈ, ਪਹਿਲਾਂ ਕਿਤੇ ਪਾ ਕੇ ਆ, ਹੁਣ ਗਰਮੀ ਕਰਕੇ ਉਹ ਹੋ ਰਿਹਾ। ਪਤਾ ਕੀ ਹੈ, ਹਰੇਕ ਬੰਦਾ ਲਾਲਚ ਕਰ ਜਾਂਦਾ ਹੈ। ਉਹਦੇ ਕਿਹੜਾ ਆਪਦੇ ਬੂਰੀਆਂ ਬੰਨ ਰਖੀਆਂ ਨੇ, ਉਹਦੇ ਵੀ ਦੁੱਧ ਪਾ ਕੇ ਜਾਂਦੇ ਨੇ।
ਕਿਤੇ ਦਵਾਈ ਦਵੂਈ ਤਾਂ ਨਹੀਂ ਲਾਉਂਦਾ, ਦਵਾਈ ਵਾਲਾ ਪਾਤਾ ਹੋਵੇ ਆਪਾਂ ਨੂੰ।
ਲੈ ਰੋਜ਼ ਸਵੇਰੇ ਸ਼ਾਮ ਤਾਜ਼ਾ ਤਾਂ ਦੁੱਧ ਵੇਚਦਾ ਹੈ।
ਫਿਰ ਆਪਦਾ ਦੁੱਧ ਹੋਰ ਲਿਆਓ ਜੀ, ਹੁਣ ਚਾਹ ਬਿਨਾਂ ਤੈਨੂੰ ਪਤਾ ਉੱਠਿਆ ਨਹੀਂ ਜਾਂਦਾ ਹੈਗਾ।
ਪਤਾ ਕੀ ਹੈ, ਉਹਦੇ ਸਾਰੇ ਦੀ ਗੱਲ ਨਹੀਂ ਹੈਗੀ।
ਹਾਂ,
ਜੇ ਕਿਸੇ ਦੇ ਕਹਿਣਾ ਘਰੇ ਪਾਈਆ ਦੁੱਧ ਪਿਆ ਹੁੰਦਾ ਹੈ ਬਾਸੀ ਤਵਾਸੀ, ਅਗਲਾ ਸੋਚਦਾ ਵਿੱਚ ਪਾ ਕੇ ਲੈ ਜਾ, ਉੱਥੇ ਕੌਣ ਪੁੱਛਦਾ ਹੈ?
ਵਿੱਚ ਪਾ ਦਿੰਦੇ। ਹਾਂ, ਤਾਜ਼ਾ ਦੁੱਧ ਲਿਆਈ ਜੀ, ਮੈਂ ਡੋਲੂ ਲੈ ਕੇ ਆਉਂਦੀ ਆ, ਖੜ ਜਾਓ।
ਹਾਂ, ਚੱਲਿਆ ਫੜਾ ਮੈਨੂੰ, ਮੈਂ ਕਹਿੰਦਾ ਮੇਰੇ ਯਾਰ ਨਛੱਤਰ ਲਵੇ, ਉਹਨਾਂ ਤੋਂ ਲਿਆਣਾ ਦੁੱਧ। ਹਾਂ ਹਾਂ, ਚੱਲ ਠੀਕ ਹੈ।
ਹਾਂ, ਜਾਂ ਲਿਆਓ ਜੀ।
ਲੈ ਬਾਹਰ ਤਾਂ ਖੁੱਲੀ ਪਈ। ਨਛੱਤਰ ਕਰੀਐ ਓਏ, ਨਛੱਤਰ ਕਰੀਐ।
ਓਏ ਆ ਜਾ ਬਿੱਲੇ ਰਾਮਾ ਨੰਗਿਆ, ਤੇਰਾ ਘਰ ਆ ਪਤੰਦਰਾ, ਬਾਜਾਂ ਮਾਰੀ ਜਾਂਦਾ ਦੇਖ। ਆ ਜਾ ਆ ਜਾ। ਆਹਾ,
ਹੋਰ ਸੁਣਾ ਫਿਰ ਨਛੱਤਰਾ, ਕੀ ਹਾਲ ਹੈ ਤੇਰਾ?
ਮੈਂ ਕਿਹਾ ਬਾਗੋ ਬਾਗ ਹੈ ਜਦ ਤੂੰ ਮਿਲ ਗਿਆ ਭਰਾ ਹੈ।
ਹੋ ਹੋ,
ਕਿੱਧਰ ਫਿਰਦਾ ਡੋਲੂ ਜਾਂ ਚੱਕੀ?
ਓਏ ਕੀ ਦੱਸਾਂ ਤੈਨੂੰ, ਡੈਰੀ ਚੋਂ ਦੁੱਧ ਲੈਂਦੇ ਤੇ ਦੁੱਧ 2-3 ਦਿਨ ਹੋ ਗਏ ਲਗਾਤਾਰ ਹੋ ਗਿਆ ਖਰਾਬ।
ਹਾਂ, ਅੱਛਾ ਅੱਛਾ।
ਤੇਰੀ ਭਰਜਾਈ ਦੇ ਸੁਭਾਅ ਦਾ ਤੈਨੂੰ ਪਤੀ ਹੈ।
ਆ ਉਹ ਕਿੱਥੇ ਝੱਲਦੀ ਐ ਇੰਨਾ ਗੁੱਸਾ?
ਹਾਂ ਹਾਂ, ਉਹ ਲੜ ਪਈ, ਕਹਿੰਦੀ ਰੋਜ਼ ਇੰਨਾ ਦੁੱਧ ਲਿਆਉਂਦੇ ਖਰਾਬ ਹੋ ਜਾਂਦਾ, ਕਿਵੇਂ ਕੰਮ ਚੱਲੂਗਾ?
ਇਹ ਵੀ ਸਹੀ ਗੱਲ ਹੈ ਤੇਰੀ।
ਮੈਂ ਕਿਹਾ ਚੱਲ ਕੋਈ ਨਾ, ਫਿਰ ਮੈਂ ਨਛੱਤਰ ਦੇ ਪਵਾ ਲਿਆ ਨਾ, ਮਸਾਂ ਟਕਈ।
ਇਹ ਤਾਂ ਤੇਰੀ ਗੱਲ ਠੀਕ ਹੈ, ਨਛੱਤਰ ਦੇ ਪਵਾ ਲਿਆ ਨਾ, ਪਰ ਆਹ ਟਾਈਮ ਤਾਂ ਦੇਖ ਲੈ ਕਿਹੜਾ, ਮੈਂ ਆਪਣੇ ਵੀ ਸਾਰੀਆਂ ਬਾਖੜੀ ਹੋ ਰਹੀਆਂ ਨੇ। ਜਿਹੜਾ 2-4 ਕਿਲੋ ਦੁੱਧ ਹੁੰਦਾ ਉਹ ਘਰੇ ਵਰਤਿਆ ਜਾਂਦਾ, ਦੱਸ ਹੈ।
ਉਹ ਮੈਂ ਤਾਂ ਮਾਨ ਕਰਕੇ ਆਇਆ ਸੀ, ਮਾਂ ਤਾਂ ਕਈ ਕਈ ਮੈਸਾਂ ਰੱਖਦਾ, ਉਹਦੇ ਤਾਂ ਦੁੱਧ ਹੋਣਾ, ਮੈਂ ਤਾਂ ਤਾਂ ਆ ਗਿਆ।
ਤੇਰਾ ਮਾਨ ਥੋੜੀ ਤੋੜਦਾ, ਤੈਨੂੰ ਤਾਂ ਪਾ ਕੇ ਤੋਰੂੰਗੀ, ਪਰ ਅੱਗੇ ਬਾਰੇ ਕਹਿਣਾ ਮੈਂ ਤੈਨੂੰ ਸਲਾਹ ਦਵਾਂ ਇੱਕ।
ਹਾਂ, ਫਿਰ ਹੱਲ ਤਾਂ ਕੋਈ ਕਰਨਾ ਪਊਗਾ।
ਆ ਫਿਰ ਹੱਲ ਮੈਂ ਕਰਦਾ, ਦੇਖ ਤੂੰ ਲਿਆ ਮੈਸ ਹੈ ਸਾਮੂ, ਮੈਂ ਅੱਧਾ ਦੁੱਧ ਤੂੰ ਲੈ ਜਾ ਕਰੀ, ਅੱਧਾ ਮੈਂ ਰੱਖ ਲਿਆ ਕਰੂੰਗਾ।
ਅੱਛਾ ਅੱਛਾ, ਚਲੋ ਉਹ ਤਾਂ ਠੀਕ ਹੈ, ਜਿੰਨਾ ਕੁ ਲੋੜ ਹੋਊ ਮੈਂ ਲੈ ਜਾ ਕਰੂੰਗਾ, ਕੁਛ ਤੂੰ ਵਰਤ ਲਿਆ ਕਰੀ।
ਆਪਦਾ ਲੋੜ ਕੀ, ਜੇ 10 ਕਿਲੋ ਹੋਇਆ 5 ਕਿਲੋ ਲੈ ਗਿਆ, 7 ਕਿਲੋ ਹੋਇਆ 3.5 ਲੈ ਗਿਆ। ਆਪਦੇ ਨਾਲ ਨਾਲ ਤੇਰੀ ਕਬੀਲਦਾਰੀ ਟੌਪ ਦੀ ਚੱਲਿਆ ਕਰੂਗੀ। 1.5 ਕਿਲੋ ਪਾ ਦਿਆ ਕਰੀ, ਕਿਲੋ ਘਰੇ ਰੱਖ ਲਿਆ ਕਰੀ, ਦੋ ਜੀ ਹੋ ਤੁਸੀਂ।
ਚੱਲ ਠੀਕ ਹੈ, ਫਿਰ ਮੈਂ ਘਰੇ ਜਾ ਕੇ ਕਰੂੰਗਾ ਸਲਾਹ।
ਕਰ ਲੈ ਸਲਾਹ, ਫਿਰ ਮੈਂ ਚੱਲਦੇ ਅੱਜ।
ਹਾਂ, ਮੈਂ ਕਿਹਾ ਭਰਜਾਈ ਨੂੰ ਬੋਲ ਮਾਰਦੇ, ਦੁੱਧ ਪਾ ਦੂਗੀ।
ਹਾਂ, ਮਾਂ ਸੁਣਦੀ ਨੀ?
ਹਾਂਜੀ।
ਆ ਉਰੇ ਆ, ਐ ਕਰਾਂ ਡੋਲੂ ਲੈ ਜਾ, ਜਿੰਨਾ ਦੁੱਧ ਵਾਧੂ ਹੈਗਾ ਨਾ ਸਾਰਾ ਪਾ ਦੇ ਇਹ।
ਅੱਛਾ।
ਆ ਬਿੱਲੇ ਰਾਮ ਕੇ ਦੁੱਧ ਪਾਟ ਗਿਆ।
ਕੋਈ ਨਾ, ਥੋੜਾ ਜਿਹਾ ਦੁੱਧ ਲਿਆ ਦੇਣੀ ਉਸੇ ਚ ਫਿਰ ਮੈਂ।
ਚੱਲ ਲਿਆ ਦੇ, ਕਿਲੋ 1.5 ਕਿਲੋ ਦਾ ਹੋਣਾ, ਲਿਆ ਦੇ।
ਠੀਕ ਹੈ, ਲਿਆ ਦੇਣੀ ਹੈ ਜੀ।
ਹੋਰ ਬਿੱਲੇ ਆਪਾਂ ਚਾਹ ਪੀਏਗਾ ਕਿ ਠੰਡਾ ਪੀਏਗਾ, ਦੱਸ।
ਬਸ ਕੁਛ ਨਹੀਂ ਲੈਣਾ ਹੈਗਾ। ਉੱਥੇ ਗੱਲ ਸੁਣ, ਅੱਜ ਸਵੇਰੇ ਦੁੱਧ ਜਦੋਂ ਚਾਹ ਬਣਾਈ ਪਹਿਲੀ, ਦੁੱਧ ਹੋ ਗਿਆ ਖਰਾਬ, ਸਾਰੀ ਚਾਹ ਪਾਟ ਗਈ।
ਹਾਂ,
ਉਹ ਵੀ ਐਂ ਬੈਠੀ ਐ, ਮੈਨੂੰ ਕਹੂਗੀ ਆਪ ਤਾਂ ਉੱਥੇ ਬੱਬਰ ਭਰ ਕੇ ਆ ਗਿਆ, ਚਾਹ ਪੀ ਆਇਆ, ਪਤਾ ਨਹੀਂ ਉੱਥੇ ਦੁੱਧ 'ਚ ਪੱਤੀ ਪੀ ਕੇ ਆਇਆ ਹੋਣਾ ਨਛੱਤਰ ਲਵੇ। ਉਹ ਡਿੱਕਣ ਲੱਗ ਰਹੀ ਐ।
ਆ ਵੀ ਕੋਈ
ਹਾਂ, ਇਕੱਠੀ ਪੀ ਲਾਂਗੇ।
ਨਾਲੇ ਭਰਜਾਈ ਨੂੰ ਲਿਆ ਜਾਂਦਾ ਉਰੇ, ਇਹਨੂੰ ਦੁੱਧ ਪਿਆ ਦੇ ਬਾਲ ਕੇ, ਦੱਸ ਗੱਲ ਸੀ ਕੋਈ ਹੈ?
ਹੈ ਬੋਲਾ, ਹੁਣ ਤੜਕੀ ਕੋਈ ਟਾਈਮ ਹੈ?
ਤੂੰ ਐ ਕਰ, ਮੈਂ ਤਾਂ ਐਂ ਕਹਿੰਦਾ ਸਰੀਰ ਜਿਹਾ ਮੇਰਾ ਵੀ ਟੁੱਟਿਆ ਪਿਆ, ਪਈ ਆ ਬੋਤਲ ਲਾਏ ਰਹਿੰਦਾ ਥੋੜਾ ਥੋੜਾ।
ਹੈ ਹੈ, ਰਾਮ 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 ਰਾਮ। ਸਵੇਰੇ ਉਹ ਵੀ ਨਛੱਤਰਾ, ਤੂੰ ਤਾਂ ਪਤੰਦਰਾ, ਤੇਰਾ ਤਾਂ ਕੋਈ ਟਾਈਮ ਟੇਬਲ ਹੈ ਨਹੀਂ, ਤੂੰ ਤਾਂ ਮੇਰਾ ਵੀ ਹਿਲਾ ਦੇਗਾ ਸਾਰਾ। ਹਾਂ, ਤੇਰੇ ਨਾਲ ਵਿਆਹ ਸ਼ਾਦੀ ਚ ਊਂ ਇੱਕ ਅੱਧਾ ਪੈਗ ਕੀ ਲਾ ਲਿਆ, ਤੂੰ ਤਾਂ ਪਤੰਦਰਾ ਹੁਣ ਤੜਕੀ ਲੱਗਿਆ ਧੱਕਾ ਕਰਨ।
ਤੂੰ ਨਾਲੇ ਤਾਂ ਲਿਆ, ਮੈਂ ਤਾਂ ਪਤਾ ਘਰ ਦੀ ਦਾ ਡਰਮ ਪਾ ਦੇਣਾ ਦੋਵੇਂ ਭਾਈ।
ਲੈ ਕਰ ਗੱਲ ਸੁਣ, ਮੈਂ ਘਰੇ ਜਾ ਕੇ ਕਰੂੰਗਾ ਸਲਾਹ ਸੁਨੀਤਾ ਨਾਲ।
ਹਾਂ, ਫੋਨ ਕਰ ਦੇਗਾ ਕਿ ਆਏਗਾ ਉਰੇ?
ਉਹ ਗੱਲ ਸੁਣ, ਚਾਹੇ ਫੋਨ ਕਰਾਂ ਚਾਹੇ ਤੇਰੇ ਲਈ ਪਹੁੰਚ ਜਾ।
ਹੂੰ
ਹਾਂ, ਮੈਂ ਇਸ ਤਾਂ ਹੁਣ ਲਵਾਂਗੇ।
ਤੂੰ ਉਹਨੂੰ ਦੱਸ ਦੀ, ਕਹਿੰਦੇ ਨਛਿੱਤਰ ਆਪੇ ਕੱਖ ਪਾਊ, ਆਪੇ ਖਲ ਪਾਊ, ਆਪੇ ਨਮਾਊ ਸਾਮੂ ਆ, ਤਾਂ ਇਹਦਾ ਕੱਲੇ ਪੈਸੇ ਲਾ ਕੇ ਲਿਆਣੀ ਆ ਬਸ।
ਓਹੋ, ਉਹੀ ਤਾਂ ਗੱਲ ਸੁਣੋ, ਉਹੀ ਤੇ ਨਹੀਂ ਦੀ ਆਪੇ ਧਾਰਾਂ ਚੋਵਾਂਗੇ। ਉਹ ਬਸ ਸਾਰਾ ਕੁਝ ਆਪ ਹੀ ਕਰਾਂਗੇ, ਬਾਕੀ ਤੂੰ ਸਾਂਭ ਲਈ ਕੰਮ।
ਹਾਂ,
ਮੈਂ ਤਾਂ ਪੈਸੇ ਲਾ ਕੇ ਮੈਂਸ ਬੰਨ ਦੂੰਗਾ, ਤੈਨੂੰ ਨਾਲ ਲੈ ਜੂਆਂ, ਆਪਦੀ ਪਸੰਦ ਦੀ ਜਿਹੀ ਜੀ ਮਰਜ਼ੀ ਮੈਂਸ ਲੈ ਲਈ, ਸਾਹਮਣਾ ਸਾਰਾ ਖਰਚਾ ਪੱਠਾ ਸਾਰਾ ਕੁਝ ਤੇਰਾ, ਮੈਂ ਤਾਂ ਪੈਸੇ ਲਾ ਦੂੰਗਾ ਮੈਂ ਤੇ।
ਮਹਾ ਜਮਾ ਫਿਕਰ ਨਾ ਕਰ, ਮੈਂ ਇਸੇ ਭਰਜਾਈ ਮੈਂ ਸਾਮੂ ਆਪੇ, ਕੋਈ ਚੱਕਰ ਨਹੀਂ।
ਹਾਂ, ਮਾਰ ਦੇ ਭਰਜਾਈ ਨੂੰ, ਮਰ ਜਾ ਬੋਲ, ਟਾਈਮ ਹੀ ਖਾਸਾ ਲੱਗਦਾ ਦੁੱਧ ਪਾਣ ਤੇ।
ਆ ਉੱਥੇ ਲੈ ਜਾ ਫੜ ਕੇ, ਉਹ ਬਾਹਰ ਹੀ ਲੈ ਜਾ ਫੜ ਕੇ ਹੈ।
ਹੈਂ, ਚੱਲ ਕੋਈ ਨਾ, ਮੈਂ ਉੱਧਰ ਫੜ ਕੇ ਲੈ ਜੂੰਗਾ।
ਬਸ ਸੋਚ ਨਾ ਕਰ, ਮੈਂ ਇਸੇ ਭਰਜਾਈ ਮੈਂ ਆਪੇ ਸਾਮੂ ਯਾਰ।
ਬਸ ਸਲਾਹ, ਹਾਂ ਬਸ ਸਲਾਹ ਕਰ ਲੈਂਦੇ ਜਾ ਕੇ ਸਾਨੂੰ।
ਹਾਂ ਹਾਂ ਹਾਂ,
ਹਾਂ ਚੱਲ ਠੀਕ ਹੈ ਨਛੱਤਰਾ, ਮਿਲਦਾ ਜੁਲਦਾ ਰਿਹਾ ਕਰ।
ਠੀਕ ਹੈ। ਬਾਹ ਮੈਂ ਆਨਾ ਆਨਾ ਘਰੇ, ਮੇਰਾ ਸਾਲਾ ਜਦ ਤੇਰੇ ਘਰੇ ਜਾਂਦਾ ਖਾਣ ਨੂੰ ਪੈਂਦਾ, ਚਾਰੇ ਪੈਰ ਚੱਕ ਕੇ ਪੈਂਦੇ ਆ।
ਹਾਂ ਹਾਂ,
ਗਿਆ ਸਾਡੇ ਵਾਲ ਨੂੰ ਵੀ ਵਿਗਾੜੇਗਾ, ਦੱਸ ਮੈਨੂੰ ਵਿਗੜੇ ਹੋਏ ਨੂੰ ਕੀ ਵਿਗਾੜੂਗਾ? ਫਰਕ ਹੀ ਹੈ ਮੇਰਾ ਸਾਲਾ, ਸਾਰਾ ਦਿਨ ਹੀ ਫਿਰੀ ਜਾਂਦਾ, ਝਾਕਾ ਪੂਰਾ ਰਹਿਣਾ ਇਹ ਬਾਗ ਗਿਆ ਯਾਰ। ਚਲ ਮੈਂ ਇਸ ਆਜੂ ਦੇ ਛੱਤਰ ਤੇ ਆ ਦੁੱਧ ਹੋ ਜੂਗਾ ਘਰੇ।
ਓਹੋ।
ਲੈ ਦੇਖ ਲੈ ਕਿਵੇਂ ਬੋਕ ਵਾਂਗੂ ਮੂੰਹ ਤੇ ਡਰ ਲੱਗ ਰਹੀ ਹੈ।
ਆ ਗਏ ਜੀ।
ਹਾਂ, ਲੈ ਲੈ ਅੰਡਾ ਦੁੱਧ ਲੈ, ਬਣਾ ਲੈ ਚਾਹ।
ਮੇਰਾ ਤਾਂ ਝਾੜੂ ਵੀ ਨਹੀਂ ਲੱਗਦਾ ਸੀਗਾ ਜੀ ਬਿਨਾਂ ਚਾਹ ਤੋਂ ਤਾਂ।
ਸੱਚ ਚਾਹ ਤਾਂ ਬਣਾ ਲਈ, ਇੱਕ ਗੱਲ ਹੋਰ ਹੈ, ਤੇਰੇ ਨਾਲ ਸਲਾਹ ਕਰਨੀ ਸੀ।
ਹੂੰ। ਓਹ ਹਾਂਜੀ।
ਮੇਰੇ ਸਾਲ ਦੀ ਪਹਿਲਾਂ ਜਿਹੜਾ ਬਾਸੀ ਲੈ ਲੈ ਜਾਂ ਗੱਲ ਸੁਣ ਲੈ।
ਲੈ ਲਈ ਜੀ ਬਸ ਜੀ। ਹਾਂ,
ਹਾਂ, ਮੈਂ ਤਾਂ ਐਂ ਕਹਿੰਦਾ ਸੀ, ਮਨ ਨਛੱਤਰ ਨੇ ਇੱਕ ਸਲਾਹ ਦਿੱਤੀ ਹੈ,
ਆਦੀ ਸਲਾਹ ਦਿੱਤੀ ਹੈ ਜੀ।
ਕਹਿੰਦਾ ਤੁਸੀਂ ਦੁੱਧ ਊਂ ਵੀ ਮੁੱਲ ਲੈਂਦੇ ਹੋ, ਪੈਸੇ ਲਾਣੇ ਹੋ, ਨਾਲੇ ਦੁੱਧ ਨਹੀਂ ਵਧੀਆ ਮਿਲਦਾ।
ਹੂੰ।
ਕਹਿੰਦਾ
ਓ ਹਾਂ ਹਾਂਜੀ, ਫੇਰ
ਤੂੰ ਪਹਿਲਾਂ ਬਾਸੀਆਂ ਲੈ ਲੈ, ਮੈਂ ਤਾਂ ਫੇਰ ਦੱਸ ਦੂੰਗਾ।
ਚੱਲ ਨਾ ਦੱਸ ਦੋ ਜੀ, ਦੱਸ ਦੋ।
ਉਹ ਕਹਿੰਦਾ ਗੱਲ ਸੁਣ, ਮੈਂ ਇਸ ਲੈ ਲੈ, ਕਹਿੰਦਾ ਪੈਸੇ ਤੂੰ ਲਾ ਦੀ, ਕਹਿੰਦਾ ਸਾਰਾ ਸਾਮਾਨ ਦੀ ਹੋਰ ਸਾਰੀ ਜ਼ਿੰਮੇਵਾਰੀ ਮੇਰੀ, ਕਹਿੰਦਾ ਨਾ ਤੂੜੀ ਪਾਣੀ ਨਾ ਹਰਾ ਲਿਆਣਾ ਨਾ ਕੱਖ ਰਲਾਣੇ, ਸਾਰਾ ਕਹਿੰਦਾ ਮੈਂ ਆਪੇ ਉਹ ਕਰੂੰਗਾ।
ਹਾਂ। ਹਾਂ। ਫਿਰ ਇਹ ਤਾਂ ਠੀਕ ਹੈ ਜੀ।
ਹਾਂ, ਤੂੰ ਕਹਿੰਦਾ ਐ ਕਰਿਆ ਕਰੀ।
ਦੁੱਧ ਆਪਾਂ ਨੂੰ ਸਾਰਾ ਦੇ ਦਿਆ ਕਰਨਗੇ।
ਇਹਦੇ ਦਿਮਾਗ 'ਚ ਫਰਕ ਹੈ, ਅਗਲਾ ਇੰਨਾ ਗੋਹਾ ਕੂੜਾ ਕਰਕੇ ਕਹਿੰਦੀ ਸਾਰਾ ਦੁੱਧ ਦੇ ਦਿਆ ਕਰਨਗੇ।
ਹਾਂ, ਚੱਲ ਕੋਈ ਗੱਲ ਨਹੀਂ, ਆਪਣੇ ਤੇ ਘਰ ਵਰਗੀ ਗੱਲ ਹੈਗੀ, ਫਿਰ ਕੀ ਹੁੰਦਾ, ਅੱਧਾ ਉਹ ਪੀ ਲਿਆ ਕਰਨਗੇ ਦੁੱਧ ਅੱਧਾ।
ਉਹ ਕਹਿੰਦਾ ਗੱਲ ਸੁਣੋ, ਜਿੰਨਾ ਦੁੱਧ ਲਿਜਾਣਾ ਹੋਇਆ ਅੱਧਾ ਲਿਜਾਣਾ ਹੋਇਆ ਅੱਧਾ ਲੈ ਜਾ ਕਰੀ, ਵੱਧ ਲਿਜਾਣਾ ਹੋਇਆ ਵੱਧ, ਜਿੰਨੀ ਲੋੜ ਹੈ ਉਹਨਾਂ ਲੈ ਜਾ ਕਰੀ।
ਠੀਕ ਹੈ ਜੀ।
ਹਾਂ, ਕਹਿੰਦਾ ਮੈਂ ਇਸ ਲੈ ਲੈਣੇ, ਆਪਦੇ ਦੁੱਧ ਵਰਗੀ ਮੌਜ ਨਹੀਂ ਹੈਗੀ ਕਹਿੰਦਾ। ਹਾਂ, ਕਹਿੰਦਾ ਜਿੰਨੀਆਂ ਮਰਜ਼ੀ ਚਾਹੇ ਸੱਤ ਮਲਾਈਆਂ ਤਾਰ ਲਿਓ ਕਹਿੰਦਾ।
ਠੀਕ ਠੀਕ। ਹਾਂ ਜੀ, ਘਰ ਦਾ ਦੁੱਧ ਤਾਂ ਵਧੀਆ ਹੁੰਦਾ।
ਹਾਂ,
ਪਾਣੀ ਪੂਣੀ ਤਾਂ ਨਹੀਂ ਪਾਉਂਦੇ ਉਹ ਤਾਂ, ਪਰ ਕੀ ਪਾਣੀ ਪਾਉਣਗੇ, ਆਪਣਾ ਦੁੱਧ ਤਾਂ ਹੋਊਗਾ ਮੈਂ।
ਤੇਰਾ ਤਾਂ ਦਿਮਾਗ ਖਰਾਬ ਹੋ ਰਿਹਾ, ਤੈਨੂੰ ਪਤਾ ਜੁੰਡੀ ਦਾ ਯਾਰ ਹੈ ਮੇਰਾ, ਪਾਣੀ ਤਾਂ ਨਹੀਂ ਪਾਂਦਾ, ਲੱਗੀ ਹੋਰੇ ਗੱਲਾਂ ਕਰਨ।
ਅੱਛਾ, ਮੈਂ ਚਾਹ, ਉਹ ਚਾਹ ਬਣਾ ਕੇ ਲਿਆਉਣੀ ਆ ਜੀ।
ਤੂੰ ਚਾਹ ਕਿਉਂ ਬੋਕ ਮਗ ਮੂੰਹ ਟੱਡੀ ਜਾਂਦੀ ਹੈ, ਚਾਹ ਬਣਾ ਲੈ। ਮੇਰੇ ਸਾਲੀ ਦੀ ਗੱਠੀ ਐਡਾ ਦਾ ਮੂੰਹ ਚੌੜਾ ਕਰ ਲੈਂਦੀ, ਮੈਨੂੰ ਵੀ ਬਾਛੀਆਂ ਆਉਣ ਲਾਤੀ ਦੀਆਂ। ਚੱਲ ਇੰਨਾ ਉੱਥੇ ਬਹਿਣਾ, ਤੂੰ ਚਾਹ ਬਣਾ ਲੈ, ਇੱਥੇ ਹੀ ਖੜੀ ਬਾਛੀਆਂ ਲੱਗ ਰਹੀ ਹੈ ਲਾਈਨ, ਹਲੇ ਕਿਹੜਾ ਖੜਦੀ ਹੈ। ਹਾਂ, ਇੱਥੇ ਬਹਿਣਾ ਜੀ।
ਰੇਤਾ ਰੋਜ਼ ਪੈ ਜਾਂਦਾ ਗਾ ਬਸ।
ਸੁਨੀਤਾ ਸੁਣਦਾ ਨਹੀਂ,
ਨਾ ਸੁਣਦਾ ਤਾਂ ਹੈਗਾ ਜੀ। ਹੁਣ ਤਾਂ ਤੁਸੀਂ ਦੁਕਾਨ ਤੇ ਗਏ ਸੀ, ਹੁਣੇ ਫੇਰ ਮੁੜ ਆਏ ਵਾਪਸ, ਕੀ ਹੋ ਗਿਆ?
ਗੱਲ ਸੁਣ ਮੇਰੀ।
ਹਾਂ।
ਉੱਥੇ ਦੁਕਾਨ ਤੇ ਨਛਿੱਤਰ ਦਾ ਫੋਨ ਆ ਗਿਆ, ਹਲ ਤਾਂ ਮੈਂ ਧੂਪ ਬੱਤੀ ਕਰਕੇ ਦੋ ਕੁ ਗਾਹਕਾਂ ਨੂੰ ਸੌਦਾ ਦਿੱਤਾ ਜੀ।
ਅੱਛਾ।
ਉਹ ਕਹਿੰਦਾ ਮੈਂ ਲਵੇ ਲਵੇ ਸਾਰੇ ਪਿੰਡਾਂ 'ਚ ਪਤਾ ਕਰ ਲਿਆ, ਕੋਈ ਮੈਂਸ ਨਹੀਂ ਮਿਲਦੀ, ਦੁੱਧ ਦਾ ਪੂਰਾ ਤੜਾਕਾ ਹੈ ਹੁਣ।
ਫਿਰ ਮਾਸ ਮਿਲਦੇ ਨਹੀਂ ਜੀ ਹੁਣ, ਫੇਰ ਹੁਣ ਕੀ ਕਰਾਂਗੇ?
ਉਹ ਐਂ ਕਹਿੰਦਾ, ਕਹਿੰਦਾ ਅੱਜ ਸੁਨਾਮ ਵਾਲੀ ਮੰਡੀ ਹੈ, ਕਹਿੰਦਾ ਉੱਥੇ ਚੱਲਦੇ ਆਂ, ਅਣਗਿਣਤ ਮੈਂ ਆਣਗੀਆਂ, ਕੋਈ ਨਾ ਕੋਈ ਪਸੰਦ ਆ ਜੂਗੀ ਕਹਿੰਦਾ।
ਦੇਖ ਲਓ ਜੀ, ਵੀ ਤੁਹਾਡੀ ਮਰਜ਼ੀ ਆ।
ਹਾਂ, ਫਿਰ ਮੈਂ ਉਹਨੂੰ ਫੋਨ ਤੇ ਕਹਿਤਾ, ਮੈਂ ਕਿਹਾ ਚੱਲ ਤੂੰ ਖੜ, ਨਾ ਤਾਂ ਮੈਂ ਪੈਸੇ ਚੱਕ ਲਿਆ।
ਹਾਂ।
ਮੈਂ ਹੁਣ ਆ ਗਿਆ ਤੇਰੇ ਲਵੇ ਬਸ 10 ਮਿੰਟਾਂ 'ਚ।
ਹਾਂਜੀ। ਫਿਰ ਉਹ ਤੁਸੀਂ ਦੁਕਾਨ ਤੇ ਬਹਿ ਜਾਂਦੇ, ਆਪੇ ਨਛੱਤਰ ਜਾ ਕੇ ਦੇਖ ਆਉਂਦਾ ਉੱਥੇ।
ਕਹਿੰਦੀ ਲੈ ਆਪੇ ਦੇਖ ਲੈ, ਫਿਰ ਲੈ ਕੇ ਵੀ ਜਾਣੀ ਐ, ਪੈਸੇ ਵੀ ਲੈ ਕੇ ਜਾਊਂਗਾ। ਉਹ ਕਹਿੰਦਾ ਨਾਲ ਚੱਲ। ਗੱਲ ਸੁਣ, ਤੂੰ ਕੰਮ ਨਿਬੇੜ ਕੇ ਛੇਤੀ ਦੁਕਾਨ ਸਾਂਭ ਲਈ।
ਹਾਂ, ਬਸ ਦੁਕਾਨ ਵਾਸਤੇ ਆਏ ਕਹਿਣ, ਮੈਨੂੰ ਪਤਾ ਹੈ ਤਾਂ ਤੁਹਾਡਾ।
ਹਾਂ, ਗੱਲ ਸੁਣ, ਨਾਲੇ ਐਂ ਕਰ ਮੈਨੂੰ ਪੈਸੇ ਦੇ ਦੇ ਅੰਦਰੋਂ।
ਹਾਂ।
ਹਾਂ, ਤੇ ਮੈਂ ਜਾਵਾਂ।
ਤੁਸੀਂ ਲੈ ਜਾਓ ਜੀ ਕੱਢ ਕੇ ਪੈਸੇ, ਬਸ ਮੈਂ ਸਾਫ ਸਫਾਈ ਦਾ ਕੰਮ।
ਹਾਂ, ਕੰਮ ਨਿਬੇੜ ਕੇ ਦੁਕਾਨ ਤੇ ਵਗ ਜੀ।
ਠੀਕ ਹੈ, ਇੱਧਰ ਕਹਿੰਦੇ ਜੀ ਪੈਸੇ ਇੱਧਰ ਨਹੀਂ ਹੈਗੇ, ਇੱਧਰ ਪਏ ਨੇ ਅਲਮਾਰੀ 'ਚ।
ਹਾਂ ਹਾਂ, ਅੱਛਾ ਇੱਧਰ ਪਏ ਨੇ, ਠੀਕ ਹੈ।
ਤੇਰੀ ਪਹਿਲੇ ਨਾਲ ਕਿਵੇਂ ਲੱਗੀ ਭਲਾ ਮੈਂ?
ਉਹ ਕਿਵੇਂ ਲੱਗਣੀ ਸੀ ਕੰਜਰਾ, ਐ ਜਿਹੜੇ ਹਿਸਾਬ ਨਾਲ ਤੂੰ ਮੈਂ ਸਦਕਾ ਲੈ ਕੇ ਨਾ ਹੈ, ਕੋਈ ਮੇਰੇ ਤਾਂ ਗੋਡੇ ਵਿੰਗੇ ਕਰ ਦੇਗਾ। ਤੂੰ ਐਂ ਕਰ, ਆਪਾਂ ਸਿੱਧਾ ਮੰਡੀ ਤੇ ਚੱਲਦੇ ਆਂ ਸੁਨਾਮ ਵਾਲੀ ਤੇ, ਉੱਥੇ 150 ਮੈਂ ਸੌ ਕੋਈ ਨਾ ਕੋਈ ਫੱਟ ਪਸੰਦ ਆ ਜੂਗੀ।
ਆ ਇਹ ਵੀ ਗੱਲ ਠੀਕ ਹੈ ਤੇਰੀ ਚੱਲ ਫਿਰ।
ਹਾਂ, ਹੁਣ ਇੱਥੇ ਸਾਰੀਆਂ ਤਿੰਨ ਮੈਸਾਂ ਲਿਖਾਈਆਂ ਨੇ ਹੈ, ਕਿਸੇ ਥੱਲੇ ਦੁੱਧ ਨਹੀਂ।
ਇਹਦੇ ਨਾਲ ਤਾਂ ਬੱਕਰੀ ਬੱਕਰੀ ਵਧੀਆ ਰਹੂ ਮੈਨੂੰ ਲੱਗਦਾ ਆ ਮੈਂ ਜੀ ਨਾਲ ਨਾ।
ਲੈ ਵੀ ਬਿੱਲੂ ਸਿਆਂ, ਘਰੋਂ ਤਾਂ ਚੜਾਈ ਕਰਕੇ ਆ ਗਿਆ ਤੂੰ, ਅੱਜ ਕੀ ਤੇ ਮਾਰੀ ਏ ਠੱਗੀ? ਜੇ ਠੱਗੀ ਮਾਰੇ ਬਗੈਰ ਘਰੇ ਵਗ ਗਿਆ, ਫਿਰ ਤੈਨੂੰ ਠੱਗ ਕਿਹਨੇ ਕਹਿਣਾ? ਅੱਜ ਤਾਂ ਕਰਨਾ ਹੀ ਪਊ ਕੋਈ ਨਾ ਕੋਈ ਹੀਲਾ। ਆ ਲਾਲੇ ਹੋਰੀ ਮੇਰੇ ਪਿੰਡ 'ਚ ਕੀ ਕਰਦੇ ਫਿਰਦੇ ਨੇ ਇੱਧਰ? ਚੱਲ ਅੱਜ ਕਰਦੇ ਆ ਕੰਮ ਇਹਨਾਂ ਦਾ ਫਿਰ।
ਓਏ ਐਡਾ ਵੱਡਾ ਸਰੀਰ ਹੈ, ਡਰ ਨੂੰ ਦੱਸ ਕੀ ਹੈ, ਕੀ ਹੈ?
ਆ ਮਾਂ ਕਿਤੇ ਕੋਈ ਕਤੂਰਾ ਆ ਗਿਆ ਥੱਲੇ।
ਗਿੱਠ ਦਾ ਬੰਦਾ ਹੈ। ਓਏ
ਉਹ ਲਾਲਾ, ਤੂੰ ਹਮੀਰਗੜ੍ਹ ਵਾਲਾ ਨਹੀਂ ਹੈਗਾ?
ਹਾਂ, ਮੈਂ ਤਾਂ ਹਮੀਰਗੜ੍ਹ ਵਾਲਾ।
ਆ ਬਾਈ ਉਹੀ ਹੈ ਜਿਹਨੇ ਰਾਤ ਕੱਟ ਕੇ ਆਦੀ ਮੈਂ ਘਰੇ।
ਹਾਂ ਹਾਂ, ਸਿਆਲ ਲਿਆ ਤੈਨੂੰ ਵੀ।
ਹਾਂ, ਫਿਰ ਤੁਸੀਂ ਐਂ ਕਰੋ, ਮੇਰੇ ਘਰੇ ਚੱਲੋ, ਚਾਹ ਪੀਤੇ ਬਗੈਰ ਨਹੀਂ ਜਾਣ ਦਿੰਦਾ ਤੁਹਾਨੂੰ।
ਦੇਖ, ਅੱਜ ਦਾ ਸਾਨੂੰ ਕੰਮ ਹੈ, ਅੱਜ ਤਾਂ ਅਸੀਂ ਮੈਂ ਇਸ ਲੈਣ ਜਾਂਦੇ ਹਾਂ, ਸਾਡੇ ਲਈ ਟਾਈਮ ਘੱਟ ਹੈ, ਫੇਰ ਮਿਲਾਂਗੇ ਕਦੇ।
ਹਾਂ। ਉਹ ਨਹੀਂ ਨਹੀਂ, ਚਾਹ ਪੀ ਕੇ ਮੈਂ ਵੀ ਤੁਹਾਡੇ ਨਾਲ ਹੀ ਵਗ ਚੱਲੂ ਫਿਰ, ਵਧੀਆ ਮੈਂ ਇਸ ਦਵਾ ਲਿਓ।
ਓਏ
ਇਹ ਭੇਤੀ ਆ ਉਰੇ ਪਿੰਡ ਆ ਮੰਡੀ ਦਾ, ਆਪਾਂ ਨੂੰ ਦਵਾ ਦੂ ਵਧੀਆ ਮੈਂ ਕੋਈ।
ਗੱਲ ਤਾਂ ਤੇਰੀ ਨਛੱਤਰਾ ਸਹੀ ਹੈ, ਇੱਧਰਲੇ ਏਰੀਏ ਦਾ ਭੇਤ ਹੈ ਇਹਨੂੰ, ਆਖਰ ਨੂੰ ਇਹਦਾ ਪਿੰਡ ਹੈ ਜਦ ਕਹਿਣ ਲੱਗ ਰਿਹਾ।
ਹਾਂ,
ਹਾਂ,
2 ਮਿੰਟ ਲੱਗਣਗੇ, ਚਾਹ ਨੂੰ ਕੋਈ ਟਾਈਮ ਨਹੀਂ ਲੱਗਦਾ।
ਜਿਆਦੇ ਟਾਈਮ ਨਾ ਲਵਾਈ, ਨਾਲ ਚੱਲੇਗਾ ਪੱਕਾ?
ਹਾਂ ਹਾਂ, ਚਲੋ ਆ ਜਾਓ, ਆ ਨਾਲ ਹੀ ਆ ਘਰ ਆਪਣਾ, ਆ ਜਾਓ।
ਓਏ ਫਿਰ ਐਂ ਕਰੀ, ਦੋ ਦੋ ਪਰੌਂਠੇ ਵੀ ਕਹਿੰਦੀ ਫਿਰ ਤੇਰੇ ਘਰ ਵਾਲੀ ਨੂੰ।
ਲੈ ਚੱਲ ਕੇ ਰਾ,
ਚਲ ਆ ਜਾ, ਆ ਜਾ, ਕੋਈ ਗੱਲ ਨਹੀਂ।
ਹੈਂ, ਆ ਜਾ ਫਿਰ, ਆ ਜਾ।
ਲੈ, ਪਰੌਂਠਿਆਂ ਦੀ ਕੀ ਗੱਲ ਹੈ ਯਾਰ, ਤੁਸੀਂ ਮੇਰੀ ਇੰਨੀ ਸੇਵਾ ਕੀਤੀ ਤੀ, ਮੈਂ ਤੁਹਾਡੀ ਸੇਵਾ ਕਰ ਨਹੀਂ ਸਕਦਾ?
ਨਾ ਕਰ ਸਕਦਾ ਹੈ, ਪੂਰਾ ਹੱਕ ਹੈ ਤੈਨੂੰ ਪੂਰਾ।
ਹਾਂ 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 ਹਾਂ, ਬਸ ਆਹ ਦੀ ਨਾਲ ਹੀ ਆ ਘਰ, ਕੋਈ ਟਾਈਮ ਨਹੀਂ ਲੱਗਦਾ।
ਨਾ ਚੱਲ
ਚੱਲ ਚੱਲ ਚੱਲ, ਕੋਈ ਨਾ ਚੱਲ।
ਹਾਂ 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 ਹਾਂ, ਆ ਜਾਓ ਕਿਰਾ, ਭੱਜੋ।
ਆ ਚੱਲ ਚੱਲ ਭਾਈ, ਸੇਵਾ ਕਰਾਂ।
ਹਾਂ, ਆ ਜਾਓ ਕਿਰਾ।
ਦੇਖ ਲੈ, ਮਾੜੇ ਮਾੜੇ ਦਾ ਟਾਈਮ ਬਹੁਤ ਲੱਗ ਗਿਆ।
ਉਹ ਇੰਨਾ ਕੁ ਤਾਂ ਟਾਈਮ ਲੱਗ ਹੀ ਜਾਂਦਾ ਹੁੰਦਾ।
ਹਾਂ
ਚਲੋ ਕੋਈ ਗੱਲ ਨਹੀਂ, ਹੁਣ ਤੁਹਾਨੂੰ ਮੈਂ ਐਸੇ ਵਧੀਆ ਦਵਾ ਕੇ ਲਿਆਵਾਂਗੇ।
ਚੱਲ ਠੀਕ ਹੈ।
ਹਾਂ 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 ਹਾਂ।
ਮਾੜੀ ਜੀ ਕੋਈ ਵੱਡੇ ਕੱਦ ਦੀ ਦਵਾ ਦੇ, ਕਿਤੇ ਆਪਦੇ ਵਰਗੀ ਦਵਾ ਦੇ ਕੋਈ।
ਓਏ ਆ ਤਾਂ ਜਾ,
ਆਉਣੀ ਠੀਕ ਹੈ ਆ ਬਾਤੀ, ਚੱਲ ਠੀਕ ਹੈ।
ਇੱਥੇ ਬੰਦ। ਹਾਂ ਹਾਂ, ਬਸ ਬੰਦ ਬੰਦ, ਮੈਂ ਰੋਟੀ ਪਾਣੀ ਤਿਆਰ ਕਰਾਉਣਾ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਉਪਰਾ ਕਰਦੀ ਹੈ ਨਛੱਤਰਾ, ਉਪਰਾ ਕਰਦੀ ਹੈ।
ਹੈ ਆ ਫਿਰ ਨਵਾਂ ਡੰਗਰ ਤਾਂ ਕਰਦੀ ਹੁੰਦਾ, ਦੋ ਚਾਰ ਦਿਨਾਂ ਚ ਆਪਣੇ ਘਰੇ ਬਾਗੀ ਨਾ ਜਿਆਦਾ ਉੱਥੇ ਸੈੱਟ ਹੋ ਜੂ, ਡੰਗਰਾਂ ਦੇ ਡੰਗਰ ਆ ਜਾਂਦਾ ਫਿਰ।
ਹਾਂ ਹਾਂ, ਦਾਣਾ ਦੂਣਾ ਖੁੱਲਾ ਲਾ ਦੀ 2-4 ਦਿਨ।
ਆ ਮਹਾ ਮੈਂ ਤਾਂ ਚਾਰ ਪੰਜ ਥੈਲੇ ਇਕੱਠੀ ਪਿਆ ਨਾ ਹਾਂ, ਦੇਖਦਾ ਕਿੰਨੀ ਕੁ ਸੇਵਾ ਕਰੂਗਾ ਤੇਰਾ ਆੜੀ, ਤੇਰਾ ਆੜੀ ਦੇਖਦਾ ਕਿੰਨੀ ਕੁ ਸੇਵਾ ਕਰੂ।
ਹਾਂ ਚੱਲ ਠੀਕ ਹੈ, ਲੈ ਆ ਜਾ, ਦਮ ਲੈ ਲਈ ਹੈ। ਦੇਖ, ਆਪਾਂ ਤਾਂ ਤਨੋਂ ਮਨੋਂ ਫੁੱਲ ਸੇਵਾ ਕਰਤੀ ਤੀ, ਇਹ ਜਿੰਨੀ ਕੁ ਕਰ ਦੂ ਉਨੀ ਕੁ ਠੀਕ ਹੈ।
ਹਾਂ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪਹਿਲਾਂ ਕਿਹਾ ਸੀ, ਮੈਨੂੰ ਪੈਗ ਬਿਨਾਂ ਨੀਂਦ ਨਹੀਂ ਆਉਂਦੀ ਰਾਤ ਨੂੰ।
ਓਏ ਲਾ ਲਈ, ਤੂੰ ਤਾਂ ਪਹਿਲਾਂ ਮੂਹਰੇ ਪੈਗ ਧਰ ਦਿਆ ਕਰਨਾ, ਟਾਈਮ ਦੇਖੇ ਨਾ ਹੋਰ ਆ ਜਾ।
ਹਾਂ, ਮੁਰਗਾ ਕਹਿਦੀ ਇਹਨੂੰ ਰੋਟੀ ਨਹੀਂ ਲੰਘਣੀ, ਕਹਿੰਦਾ ਫੇਰ ਤਾਂ ਬੱਲੇ ਬੱਲੇ ਹੋ ਜੂਗਾ ਆਪਣੀ ਗੱਲ।
ਬੱਕਰਾ ਨਾ ਕਹਿਦਾ ਪਤੰਦਰਾ, ਅਗਲੇ ਦੀ ਕਬੀਲਦਾਰੀ ਕੀ ਪਤਾ ਕਹੀ ਜੀ ਹੈ, ਕਹਿੰਦਾ ਕਹਿ ਜੀ।
ਓਏ ਉਹੀ ਲੱਗਦਾ ਤੈਨੂੰ, ਉਹਨਾਂ ਬਾਹਰ ਹੈ ਉਹਨਾਂ ਥੱਲੇ ਹੈ ਇਹ, ਕੋਈ ਐ ਨਹੀਂ ਹੈਗਾ।
ਆ ਜਾ ਤੂੰ, ਆ ਜਾ, ਆ ਜਾ।
ਹਾਂ, ਕਿਉਂ
ਲਾਲਾ ਜੀ, ਰੋਟੀ ਪਾਣੀ ਤਿਆਰ ਹੋ ਰਿਹਾ, ਹੋਰ ਸੇਵਾ ਦੱਸੋ ਕੀ ਕਰਦੀ ਆ?
ਅੱਬਾ ਕੇ ਅੱਬਾ।
ਹੋ ਬਈ ਠੀਕ ਹੈ। ਹਾਂ ਹਾਂ,
ਨਾ ਸੰਗਿਓ ਨਾ,
ਬਈ ਸੰਗਣ ਵਾਲੀ ਕੀ ਗੱਲ ਹੈ? ਲੈ ਸੰਗਣ ਵਾਲੀ ਕੀ ਗੱਲ ਹੈ?
ਉਹ ਪਤਾ ਗੱਲ ਕੀ ਹੈ, ਜੇ ਕੋਈ ਹੋਰ ਸੇਵਾ ਪਾਣੀ ਦੀ ਲੋੜ ਹੈ ਤਾਂ ਦੱਸ ਦਿਓ।
ਨਾ ਨਾ, ਸਾਰਾ ਕੁਝ ਠੀਕ ਹੈ, ਬਸ ਰੋਟੀ ਪਾਣੀ ਕਰਾ ਤੇ ਯਾਰ, ਟਾਈਮ ਨਾਲ ਸੌਵਾਂਗੇ, ਟਾਈਮ ਨਾਲ ਉੱਠ ਕੇ ਵਗ ਜਾਂਗੇ।
ਹਾਂ ਹਾਂ ਹਾਂ, ਮੈਂ ਕਰਾ ਰਿਹਾ ਤਿਆਰ ਫਿਰ। ਠੀਕ ਹੈ, ਠੀਕ ਹੈ।
ਹਾਂ ਹਾਂ,
ਬੋਤਲ ਨੂੰ ਤਾਂ ਕਹਦੇ ਰੋਟੀ ਪਾਣੀ ਨੂੰ ਪੈ ਗਿਆ ਪਹਿਲਾਂ।
ਤੈਨੂੰ ਨਾਲ ਬੱਕਰਾ ਨਾ ਧਰਾ ਦਾਂ ਹੈ।
ਉਹਨੂੰ ਕਹੇ ਰਸਤੇ 'ਚ ਫੜ ਲੈ।
ਹਲੇ ਗੱਲ ਸੁਣ, ਗੱਲ ਸੁਣੀ, ਇੱਕ ਰਾਤ ਆਪਣੇ ਲਈ ਵੀ ਕੱਟੀ ਐ, ਦੂਜੀ ਰਾਤ ਆਪਾਂ ਕੱਟਾਂਗੇ। ਰਾਹੀ ਬੰਦਾ ਤੀ ਅੱਜੇ ਲੱਗ ਗਿਆ ਬੜੀਆਂ ਬੜੀਆਂ ਡਿਮਾਂਡਾਂ ਕਰਨ, ਜਿਵੇਂ ਤੂੰ ਕਹਿਣਾ ਤਾਂ ਐ ਜਿਵੇਂ ਸਹੁਰੇ ਆ ਰਿਹਾ ਹੋਵੇਂ। ਬਹਿ ਜਾ ਚੁੱਪ ਕਰਕੇ,
ਓਏ ਕੁਛ ਨਹੀਂ ਹੁੰਦਾ, ਐਡਾ ਕਿ ਆਪ ਐਡੀ ਕੁ ਬੋਤਲ ਫੜ ਲਿਆਊਗਾ।
ਐਡੀ ਕੁ ਬੋਤਲ ਫੜ ਲੇਗਾ, ਚੁੱਪ ਕਰਕੇ ਬਹਿ ਜਾ, ਤੈਨੂੰ ਕਿਹਾ ਨਹੀਂ? ਹਾਂ
ਮੈਂ ਵੀ ਤੈਨੂੰ ਕਹਿ ਨੀ, ਮੈਨੂੰ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ ਮੈਨੂੰ ਤਾਂ।
ਹੈ, ਵਧੀਆ ਨੀਂਦ ਨਹੀਂ ਆਊਗੀ, ਵਧੀਆ ਸਦੇਹਾ ਉੱਠ ਕੇ ਬਕ ਚੱਲਾਂਗੇ।
ਫਿਰ ਤੂੰ ਐਂ ਕਰ, ਤੂੰ ਉਹਨੂੰ ਐਂ ਕਹਿ ਦੀ ਚੰਗਾ, ਕਦੇ ਤਾਂ ਇੱਧਰ ਦਵਾਈ ਜੀ ਲੈਣ ਗਿਆ, ਮੈਂ ਆਇਆ।
ਹੈ
ਐਂ ਕਹਿ ਦੀ ਕਦੇ ਦਵਾਈ ਲੈਣ ਗਿਆ, ਬੜਾ ਦਰਦ ਜਿਹਾ ਹੁੰਦਾ ਸੀ।
ਉਰੇ ਬਗਾਨੇ ਪਿੰਡ 'ਚ ਕਿੱਥੋਂ ਭਾਲੇਗਾ ਤੂੰ?
ਉਹ ਤੂੰ ਖੜ ਜਾ, ਮੈਂ ਆਪੇ ਕਰ ਦੂੰ, ਤੂੰ 2 ਮਿੰਟ ਬਸ।
ਓਏ ਕੰਜਰਾ, ਜਿਆਦੇ ਨਾ ਪੀ ਕੇ ਆ ਜੀ ਕਿਤੇ, ਜਲੂਸ ਕੱਢਦੇ ਅਗਲੇ ਦੇ।
ਨਾ ਜਮੀ ਨਹੀਂ ਕਰਦਾ।
ਹਾਂ, ਮੁੜ ਕੇ ਕਿਸੇ ਨੇ ਰਾਹੀ ਨੂੰ ਘਰੀ ਨਹੀਂ ਪਾਣਾ ਹੈਗਾ। ਲੈ ਦੇਖ ਲੈ, ਜੱਟ ਕਾਹਨੂੰ ਹਟਦਾ ਹੈ, ਕਾਹਨੂੰ ਹਟਦਾ? ਚੱਲ ਕਰ ਲੈ ਮਨ ਮਰਜ਼ੀਆਂ, ਕਿਤੇ ਉਹੀ ਨਾ ਜ਼ਿਆਦੇ ਪੀ ਕੇ ਆ ਜੇ। ਹਾਂ, ਨਾਲ ਤੇਰੇ ਵੀ ਉਰੇ ਚਿੱਤੜ ਕਟਾ ਕੇ ਲੈ ਜੇ। ਚੱਲ ਦੇਖੀ ਜਾਊਗੀ, ਤੂੰ ਟੂਈ ਸਿੱਧੀ ਕਰ ਲੈ ਇਤਨੀ। ਆਏ ਐ
ਲਾਲਾ ਕਿਵੇਂ ਪੈ ਗਿਆ?
ਉਹ ਮੈਂ ਤਾਂ ਐ ਦੀ ਮੈਂ ਤੂੰ ਹੀ ਸਿੱਧੀ ਕਰ ਲਾਂ।
ਠੀਕ ਆ, ਠੀਕ ਆ।
ਹਾਂ, ਇੰਨਾ ਕਿਤੇ ਤੁਰਿਆ ਨਹੀਂ ਮੈਂ ਕਹਿਣਾ।
ਉਹ ਕਿੱਧਰ ਭੱਗ ਗਿਆ?
ਉਹ ਤਾਂ ਉਰੀ ਗੇੜਾ ਮਾਰਨ ਗਿਆ ਪਿੰਡ 'ਚ।
ਅੱਛਾ ਅੱਛਾ ਅੱਛਾ।
ਹਾਂ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਆਪਾਂ ਨੇ ਐਡੀ ਤਕੜੀ ਮੱਝ ਲਿਆਂਦੀ ਆ।
ਅੱਛਾ,
ਠੀਕ ਆ ਕਿ ਨਹੀਂ? ਵਧੀਆ ਲਿਓਟਾ ਗਾ ਇਹਦਾ। ਉਰੇ ਤਾਂ ਚੱਲ ਆਪਣੇ ਕੋਲ ਸਰ ਜੂਗਾ ਕੰਮ, ਬਾਹਰ ਲੈ ਕੇ ਜਾਉਂਗੇ ਕਿ ਨਾ ਕੋਈ ਨਜ਼ਰ ਲਾ ਦਿੰਦਾ ਹੁੰਦਾ, ਇਹਦੇ ਤੇ ਕੱਪੜਾ ਬੰਨਣਾ ਤੀ।
ਗੱਲ ਤਾਂ ਤੇਰੀ ਠੀਕ ਹੈ।
ਹਾਂ,
ਹਾਂ, ਇੰਨੇ ਪੈਸੇ ਲਾਏ ਨੇ, ਨਾਲ ਤਾਂ ਲੱਖ ਰੁਪਈਆ।
ਉਹੀ ਤਾਂ ਗੱਲ ਆ।
ਹਾਂ, ਚੱਲ ਕੋਈ ਨਾ, ਇਹ ਵੀ ਤੇਰੀ ਗੱਲ ਮੰਨ ਲੈਂਦੇ ਆ।
ਹਾਂ
ਲੈ ਐਂ ਕਰ ਫਿਰ, ਮੈਥੋਂ ਤਾਂ ਜ਼ਿਆਦਾ ਡਰਦੀ ਐ।
ਹਾਂ,
ਹਾਂ, ਤੂੰ ਆ ਬੰਦੇ ਫਿਰ ਨਾ ਲੈ ਜਾ ਸੱਚ ਮੇਰੇ ਵਾਲਾ, ਤੇਰਾ ਕਿੱਥੇ ਲੈ ਕੇ ਜਾਵਾਂਗੇ ਨਾਲ।
ਆਹੀ ਬੰਦਾ। ਨਾ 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 ਨਾ, ਉਹ ਨਹੀਂ ਨਹੀਂ ਨਹੀਂ, ਤੂੰ ਕੁਛ ਨਹੀਂ ਹੁੰਦਾ। ਤੂੰ ਸਾਡੀ ਸੇਵਾ ਇੰਨੀ ਕੀਤੀ ਸੀਗੀ, ਮੈਂ ਤੇਰੀ ਸੇਵਾ ਕਰ ਨਹੀਂ ਸਕਦਾ ਯਾਰ?
ਚੱਲ ਠੀਕ ਹੈ, ਕੋਈ ਨਾ, ਬੰਨ ਦੇ।
ਹਾਂ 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 ਹਾਂ।
ਹਾਂ, ਮੈਂ ਤਾਂ ਤਾਂ ਕਹਿੰਦੇ ਲੈ ਗਿੱਠ ਕਦਾ ਤਾਂ ਬੰਦਾ ਹੈ। ਕਿਵੇਂ ਮੈਂ ਸੁੱਤੇ ਕਿਵੇਂ ਬੰਨੂ ਆ, ਉਹੀ ਨਾ ਸੱਟ ਫੇਟ ਖਾ ਲੇ। ਚੱਲ ਕੋਈ ਨਾ, ਜੇ ਉਹ ਹੁੰਦਾ ਕਿ ਨਾ ਨਛੱਤਰ ਆਪੇ ਬਣਾ ਦਿੰਦਾ। ਪਤਾ ਨਹੀਂ ਕਿੱਧਰ ਉੱਜੜਿਆ, ਕਿੰਨਾ ਟਾਈਮ ਲਾ ਕੇ ਆਊਗਾ। ਹੋਰ ਇਹ ਨਾ ਜਾਨ ਨੂੰ ਸਿਆਪਾ ਛੇੜ ਦੇ, ਪੀ ਕੇ ਕਿਸੇ ਦੇ ਹੋਰੇ ਰਾਹ 'ਚ ਲੜ ਪਏ ਕਿਸੇ ਨਾਲ। ਹਾਂ, ਲੈ ਲੈ, ਦੇਖ ਲੈ, ਉਹ ਸੈੱਟ ਵੀ ਐ।
ਜਮਾ ਹੈ ਮੈਂ ਜਮਾ ਹੈ।
ਹੈਂ, ਹਟਿਆ ਨਹੀਂ ਫਿਰ।
ਰੋਟੀ ਖਾ ਲਈ?
ਹੈਂ?
ਰੋਟੀ।
ਓਏ ਮੈਂ ਕਿਹੜੇ ਨਾਨ ਖਾ ਲਏ, ਫੁਲਕੇ ਖਾ ਲਏ, ਤੈਨੂੰ ਡਿੱਕਣ ਲੱਗ ਰਿਹਾ ਕੰਜਰਾ। ਉਹ ਤਾਂ ਦੇਖ ਉਹਨੇ ਸਲਾਹ ਦੇਤੀ ਵਧੀਆ, ਬੰਦਾ ਚਾਹੇ ਗਿੱਠਕਦਾ ਹੈ, ਸਲਾਹ ਪਰ ਪੂਰੀ ਵੱਡੀ ਦੇ ਗਿਆ।
ਕੀ ਹੋ ਗਿਆ?
ਕਹਿੰਦਾ ਗੱਲ ਸੁਣ, ਮੈਂ ਇਸ ਲਈ ਆਇਆ, ਕਹਿੰਦਾ ਲੱਖ ਰੁਪਈਏ ਦੀ, ਕਿੱਡਾ ਤਕੜਾ ਚੱਡਾ ਹੈ।
ਹਾਂ। ਹੂੰ।
ਕਹਿੰਦਾ ਜਦੋਂ ਉਹ ਲੈ ਕੇ ਜਾਓਗੇ, ਚੱਲ ਉਰੇ ਤਾਂ ਆਪਣਾ ਘਰ ਹੈ, ਕਹਿੰਦਾ ਮੈਂ ਤਾਂ ਦਵਾ ਕੇ ਲੈ ਆ। ਕਹਿੰਦਾ ਰਸਤੇ 'ਚ ਕਹਿੰਦਾ 100 ਬੰਦਾ ਟੋਕੂਗਾ, ਨਜ਼ਰ ਲਾ ਦੂਗਾ ਕਹਿੰਦਾ।
ਸਹੀ ਗੱਲ ਹੈ। ਫਿਰ ਨਜ਼ਰ ਮਿਰਚਾਂ ਮਿਰਚਾਂ ਬਾਹਰ ਗਏ ਉਹ ਚ।
ਓਏ ਮਿਰਚਾਂ ਨੂੰ ਮਾਰ ਗੋਲੀ।
ਹੂੰ।
ਉਹ ਕਹਿੰਦਾ ਮੈਂ ਉਰੀ ਇਲਾਜ ਕਰ ਦਿੰਦਾ, ਕਹਿੰਦਾ ਮੈਂ ਲਿਓਟੇ ਤੇ ਪਰਨਾ ਬੰਨ ਦਿੰਦਾ।
ਅੱਛਾ।
ਹਾਂ, ਕਹਿੰਦਾ ਮੈਂ ਇਸ ਨੂੰ ਨਜ਼ਰ ਨਹੀਂ ਲੱਗੂਗੀ। ਫਿਰ ਮੈਂ ਉਹਨੂੰ ਕਹਤਾ, ਮਹਾ ਬੰਨ ਦੇ, ਜੇ ਤਾਂ ਨਛੇਤਰ ਹੁੰਦਾ ਉਹ ਬਣਾ ਦਿੰਦਾ।
ਬਾਬਾ ਠੀਕ ਹੈ। ਹੁਣ ਬੰਦਾ
ਹਾਂ, ਲੱਗ ਰਿਹਾ ਹੈ, ਉਹ ਦੇਖ ਲੈ ਕਿਵੇਂ ਲੱਗ ਰਿਹਾ ਹੈ, ਗਿੱਠ ਦਾ ਤਾਂ ਬੰਦਾ ਹੈ, ਕਿਵੇਂ ਲਟਾ ਪੀਕ ਹੋ ਰਿਹਾ।
ਕਹਿੰਦੇ ਹੁਣ ਲੱਤ ਮਾਰੇ ਤੇਰੇ ਕਿਤੇ ਹੋਰ ਬੜਾ ਭੜਕਾ ਦੇ।
ਕੁਛ ਉਹ ਕੁਛ ਨਹੀਂ ਹੁੰਦਾ ਹੈਗਾ। ਹਾਂ, ਤੂੰ ਆਪਦਾ ਸੈੱਟ ਰਹਿ। ਹਾਂ,
ਮੈਂ ਜਮਾਂ ਦੇਖ ਸਿੱਧਾ ਤਾਂ ਖੜਿਆ ਮੇਰੇ।
ਤੂੰ ਹੀ ਨਾ ਮੈਂ ਇਸ ਥੱਲੇ ਉਹ ਕਰਦੀ ਕਿਤੇ ਲੱਤ ਦੇ ਤੈਨੂੰ।
ਨਾ, ਕੁਛ ਨਹੀਂ ਆਉਂਦਾ। ਰੋਟੀ ਮਾਰ ਲੈ ਖਾਈਏ।
ਹੈ ਰੋਟੀ ਮੰਗਾਉਣ ਨੂੰ ਆਪਦੇ ਘਰੇ ਬੈਠਿਆ, ਉਹਨੂੰ ਕਹਿੰਦੇ ਆ ਜਾਂਦੇ ਮੜ ਜਾ।
ਰੋਟੀ ਮਾਰ ਗਿਆ।
ਲੈ ਆ ਗਿਆ
ਚੱਲ ਆ ਜਾਓ ਫਿਰ ਅੰਦਰ, ਰੋਟੀ ਰੋਟੀ ਖਾਂਦੇ ਆ।
ਹੈ।
ਆ ਜਾਓ ਅੰਦਰ, ਰੋਟੀ ਰੋਟੀ ਖਾਂਦੇ ਆ, ਨਾਲੇ ਕੂਲਰ ਦੀ ਹਵਾ ਹਵਾ ਲੈ ਲਿਓ।
ਚੱਲ ਠੀਕ ਆ, ਆ ਜਾ
ਹਾਂ,
ਆ ਜਾਓ, ਆ ਜਾਓ, ਆ ਜਾਓ, ਆ ਜਾਓ ਫਿਰ, ਆ ਜਾਓ।
ਆ ਜਾ, ਸੈੱਟ ਰਹੀ।
ਇੱਧਰ ਆ ਜਾ।
ਓਏ ਇੱਧਰ ਕਿੱਧਰ ਮੂੰਹ ਚੱਕਿਆ ਬੇਸੂਰੀ, ਉਹਨਾਂ ਆ ਜਾ ਆ ਜਾ।
ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ,
ਇਹ ਸਾਡੇ ਨਾ ਬਿੱਲੇ ਰਾਵਾ ਗੇਟ ਵੀ ਇਹਨੇ ਆਪਦੇ ਵਰਗੀ ਰੱਖਿਆ ਜਗ੍ਹਾ ਵਾ ਨਾ।
ਆ ਜਾ, ਆ ਜਾ, ਆ ਜਾ ਭਗਵਾਨ। ਆ ਦੇਖ, ਆ ਲਿਆਂਦੀ ਆ ਲਾਲੇ ਨੂੰ ਪੂਰੇ ਲੱਖ ਰੁਪਏ ਦੀ ਮੱਝ ਦਵਾ ਕੇ।
ਅੱਛਾ ਜੀ, ਕੈ ਕਿਲੋ ਦੁੱਧ ਇਹਦੇ ਥੱਲੇ?
ਹਾਂ, ਦੁੱਧ ਦੱਸ ਆਪਾਂ ਨੇ ਕੀ ਚੋ ਕੇ ਦੇਖਣੀ ਐ? ਮੰਡੀ ਤੇ ਚੋਈ ਤੀ, ਬਾਲਟੀ ਭਰਤੀ ਸੀ।
ਅੱਛਾ ਜੀ, ਜੇ ਆਪਣੀ ਹੋ ਜੇ ਫਿਰ?
ਹਾਂ। ਓਏ ਆਪਣੀ ਹੋਣ ਚ ਹੁਣ ਘਾਟਾ ਕੋਈ, ਕਿੱਲੇ ਤੇ ਤਾਂ ਬੰਨੀ ਖੜੀ ਐ।
ਅੱਛਾ।
ਇਹਨੂੰ ਤਾਂ ਕਿ ਨਾ ਰਾਤੇ ਰਾਤ ਕਿਸੇ ਪਾਸੇ ਹੋਰ ਗਾਇਬ ਕਰਾਂਗੇ।
ਹਾਂ।
ਆ ਹਰਦੇਵ ਕਿ ਨਹੀਂ ਖੜਾ ਹੁੰਦਾ ਖੋਲਾ, ਲਿਆ ਕੇ ਉਹਨੂੰ ਬੰਨ ਦਿਆਂਗੇ।
ਹਾਂ।
ਤੜਕੀ ਉਹਨਾਂ ਨੂੰ ਉਹ ਹਰਕਾ ਦਿਆਂਗੇ।
ਨਾ ਮੈਨੂੰ ਐ ਦੱਸ, ਜੇ ਉਹਨਾਂ ਨੂੰ ਪਤਾ ਲੱਗ ਗਿਆ ਫਿਰ ਵੀ ਗਵਾਂਢ ਮੱਥਾ ਹੈ।
ਨੀ ਬੌਲੀਏ, ਜਦੋਂ ਝਾਂਜਰਾਂ ਲਿਆ ਕੇ ਦਿੱਤੀਆਂ ਤੈਨੂੰ, ਉਹਨਾਂ ਦਾ ਕੱਟਾ ਹੀ ਤਾਂ ਵੇਚਿਆ ਸੀਗਾ।
ਹਾਂ।
ਉਹਨਾਂ ਨੂੰ ਅੱਜ ਤੱਕ ਨਹੀਂ ਪਤਾ ਲੱਗਿਆ।
ਅੱਛਾ,
ਕਾਇ ਤਾਂ ਉਹਨਾਂ ਦੀਆਂ ਚੀਜ਼ਾਂ ਵੇਚਤੀਆਂ, ਉਹਨਾਂ ਨੂੰ ਪਤਾ ਲੱਗਿਆ ਕੁਛ?
ਮੈਨੂੰ ਤਾਂ ਫਿਰ ਵੀ ਡਰ ਜਾ ਲੱਗਦਾ ਹੈਗਾ।
ਓਏ ਤੂੰ ਇਹਦੇ ਤੇ ਮਾਣ ਰੱਖਿਆ ਕਰ, ਚਾਹੇ ਕੱਦ ਦਾ ਛੋਟਾ ਹੈ, ਮਾਰ ਮੂਰ ਖਾਣ ਵਾਲੇ ਨਹੀਂ ਹੈਗੇ। ਤੈਨੂੰ ਪਤਾ ਹਜ਼ਾਰਾਂ ਹੀ ਤਾਂ ਮੈਂ ਛੱਡ ਪਾਤੀ ਆਪਾਂ ਨੇ।
ਚਲ ਗੱਲ ਤਾਂ ਤੇਰੀ ਠੀਕ ਹੈ, ਵੈਸੇ ਅੱਜ ਤੱਕ ਪਤਾ ਵੀ ਨਹੀਂ ਲੱਗਿਆ ਕਿਸੇ ਨੂੰ।
ਹਾਂ।
ਮੇਰੇ ਬਾਪ ਨੇ ਵਰਤਾ ਟੋਲਿਆ ਤੀਗਾ, ਚਾਹੇ ਕੱਦ ਦਾ ਛੋਟਾ ਹੀ ਹੈ ਪਰ ਦਿਮਾਗ ਬਹੁਤ ਤੇਜ਼ ਹੈ ਤੇਰਾ, ਇਸ ਚੀਜ਼ ਨੂੰ ਮੈਂ ਮੰਨਦੀ ਆ।
ਇਹ ਹਾਂ, ਦਿਮਾਗ ਲਾਉਣਾ ਪੈਂਦਾ ਹੈ।
ਠੀਕ ਹੈ, ਚੱਲ ਫਿਰ ਲਾਉਨੇ ਆ ਸਕੀਮ।
ਚੱਲ।
ਠੀਕ ਹੈ, ਚੰਗਾ ਆ ਜਾ।